ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਘਰ ਘਰ ਦੇ ਵਿੱਚ ਚੱਲੀ ਗੱਲ, ਘਰ ਘਰ ਦੇ ਵਿੱਚ ਚੱਲੀ ਗੱਲ, ਤਰਨਤਾਰਨ ਹਲਕੇ ਦੇ ਵਿੱਚ ਚੱਲੀ ਗੱਲ।
ਜਿੰਦਾਬਾਦ, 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 ਜਿੰਦਾਬਾਦ।
ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਘਰ ਘਰ ਦੇ ਵਿੱਚ ਚੱਲੀ ਗੱਲ, ਘਰ ਘਰ ਦੇ ਵਿੱਚ ਚੱਲੀ ਗੱਲ। ਤਰਨਤਾਰਨ ਹਲਕੇ ਦੇ ਵਿੱਚ ਚੱਲੀ ਗੱਲ। ਸਰਦਾਰ ਗੁਰਦੇਵ ਸਿੰਘ ਸੰਧੂ
ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਦੇ ਵਿੱਚ ਚੱਲੀ ਗੱਲ। ਅਸੀਂ ਗੁਰਦੇਵ ਸਿੰਘ ਸੰਧੂ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਸੰਧੂ ਜਿੰਦਾਬਾਦ। ਦੇ ਵਿੱਚ ਚੱਲੀ ਗੱਲ, ਹਲਕੇ ਦੇ ਵਿੱਚ ਚੱਲੀ ਗੱਲ, ਤਰਨਤਾਰਨ ਹਲਕੇ ਚੱਲੀ ਗੱਲ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰ, ਅਸੀਂ ਇਕੱਠ ਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਵੀ ਸਰਦਾਰ ਗੁਰਦੇਵ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾਵੇ। ਸੋ ਇਸ ਕਰਕੇ ਵੀ ਉਹਨਾਂ ਨੇ 2020 ਤੋਂ ਲਾ ਕੇ ਤੇ ਹੁਣ ਤੱਕ ਪਾਰਟੀ ਦੀ ਦਿਨ ਰਾਤ ਮਿਹਨਤ ਕੀਤੀ ਆ। ਸੋ ਉਹਨਾਂ ਦਾ ਅਧਿਕਾਰ ਬਣਦਾ ਵਾ, ਉਹਨਾਂ ਦਾ ਹੱਕ ਬਣਦਾ ਵਾ। ਸੋ ਪਾਰਟੀ ਜੇ ਕਿਸੇ ਹੋਰ ਕੈਂਡੀਡੇਟ ਨੂੰ, ਬਾਹਰੀ ਨੂੰ ਟਿਕਟ ਦਿੰਦੀ ਆ ਤੇ ਹਲਕੇ ਦੇ ਲੋਕ ਜਿਹੜੇ ਆ ਉਹਨੂੰ ਪਸੰਦ ਨਹੀਂ ਕਰਨਗੇ, ਕਿਉਂਕਿ ਸੰਧੂ ਸਾਹਿਬ
ਤੁਹਾਡਾ ਕਿੰਨਾ ਕੁ ਵਿਸ਼ਵਾਸ ਹੈ ਗੁਰਦੇਵ ਸਿੰਘ ਸੰਧੂ ਤੇ?
ਵਿਸ਼ਵਾਸ ਜਿਹੜਾ ਬਹੁਤ ਸਾਰਾ ਵਾ ਜੀ। ਅੱਜ ਵੇਖੋ ਠਾਠਾਂ ਮਾਰਦਾ ਇਕੱਠ ਆ ਜਿਹੜਾ ਤੁਹਾਡੇ ਸਾਹਮਣੇ ਉਹਨਾਂ ਦੀ ਰਿਹਾਇਸ਼ ਵੀ ਇਕੱਠਾ ਹੋਇਆ ਵਾ। ਸੋ ਲੋਕ ਉਹਨਾਂ ਨੂੰ ਆਪ ਮੁਹਾਰੇ ਮਿਲਣ ਆਉਂਦੇ ਆ, ਯਾਨੀ ਕਿ ਉਹ ਨਹੀਂ ਕਿਸੇ ਨੂੰ ਬੁਲਾਉਂਦੇ, ਲੋਕ ਪਸੰਦ ਕਰਦੇ ਉਹਨਾਂ ਨੂੰ। ਸੱਸ ਦੀ ਸੰਸਥਾ ਚਲਾਈ ਸੀ ਉਹਨਾਂ ਨੇ, ਉਹਦੇ ਵਿੱਚ ਵੀ ਉਹਨਾਂ ਨੇ ਲੋਕਾਂ ਦਿਨ ਰਾਤ ਮਿਹਨਤ ਕੀਤੀ, ਲੋਕਾਂ ਦੀ ਸੁਣਵਾਈ ਕਰਦੇ ਸੀ। ਪਰ ਜੇ ਅੱਜ ਗੱਲ ਕੀਤੀ ਜਾਵੇ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਜਿਹੜੀ ਹੋ ਰਹੀ ਆ, ਉਹ ਗੁਰਦੇਵ ਸੰਧੂ ਦੇ ਹੱਕ ਦੇ ਵਿੱਚ ਲੋਕੀ ਘਰ ਘਰ ਦੇ ਵਿੱਚ ਇਹੋ ਗੱਲ ਸੋਚ ਰਹੇ ਨੇ ਵੀ ਸਾਨੂੰ ਬਾਹਰੀ ਕੈਂਡੀਡੇਟ ਕੋਈ ਨਹੀਂ ਪਸੰਦ। ਅਗਰ ਤਰਨਤਾਰਨ ਦੇ ਵਿੱਚ ਪਾਰਟੀ ਟਿਕਟ ਦਿੰਦੀ ਆ ਸਰਦਾਰ ਗੁਰਦੇਵ ਸੰਧੂ ਨੂੰ, ਤੇ ਅਸੀਂ ਉਹਦੇ ਤੇ ਮੋਹਰ ਲਾਵਾਂਗੇ।
ਤੁਹਾਡਾ?
ਸਾਡਾ ਨਾਮ ਸੂਬੇਦਾਰ ਗੁਰਮੀਤ ਸਿੰਘ, ਪਿੰਡ ਸਾਡਾ ਲਾਲੂ ਘੁੰਮਣ ਜੀ।
ਹਾਂਜੀ, ਅੱਜ ਤੁਸੀਂ ਗੁਰਦੇਵ ਸੰਧੂ ਦੇ ਘਰ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੇ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ, ਸਾਨੂੰ ਬੋਲਣ ਦਾ ਮੌਕਾ ਦਿੱਤਾ ਜੀ। ਅੱਜ ਤੋਂ 3 ਸਾਲ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸਾਡੇ ਇਲਾਕੇ ਦੇ ਵਿਧਾਇਕ ਬਣੇ ਸਨ। ਤੋਂ 3 ਸਾਲਾਂ ਦੇ ਵਿੱਚ ਉਹਨਾਂ ਦੀ ਤਬੀਅਤ ਠੀਕ ਨਾ ਹੋਣ ਕਰਕੇ ਕੋਈ ਵਿਕਾਸ ਨਹੀਂ ਹੋ ਸਕਿਆ। ਪਰਮਾਤਮਾ ਨੂੰ ਜੋ ਚਾਹੁੰਦਾ ਸੀ ਉਹ ਹੋ ਗਿਆ, ਉਹਨਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੀ ਸੀਟ ਖਾਲੀ ਹੋ ਚੁੱਕੀ ਆ। ਤੇ ਉਹਦੀ ਖਾਲੀ ਸੀਟ ਦੇ ਵਿੱਚ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜੋ ਇਸ ਟਾਈਮ ਜੋ ਦਾਅਵੇਦਾਰ ਹੈ ਸੀਟ ਦੇ, ਉਹ ਸਾਡੇ ਗੁਰਦੇਵ ਸਿੰਘ ਸੰਧੂ ਆ। ਅਸੀਂ ਪੂਰੀ ਪਾਰਟੀ ਨੂੰ, ਸਾਰਾ ਪਿੰਡ, ਹਲਕਾ ਇਹ ਉਮੀਦ ਕਰਦੇ ਹਾਂ ਕਿ ਗੁਰਦੇਵ ਸੰਧੂ ਨੂੰ ਟਿਕਟ ਦਿੱਤੀ ਜਾਵੇ, ਜੋ ਆਉਣ ਵਾਲਾ ਸਮਾਂ ਰਹਿੰਦਾ ਉਹ ਸਾਡੇ ਤਰਨਤਾਰਨ ਦਾ ਵਿਕਾਸ ਹੋ ਸਕੇ। ਵਾਹਿਗੁਰੂ।
ਪਰ ਅਗਰ ਜੇ ਕੋਈ ਇਹਨਾਂ ਦੀ ਮੰਗ ਇਹ ਵੀ ਹੈ ਕਿ ਕੋਈ ਬਾਹਰੋਂ ਆ ਗਿਆ ਤੇ ਫਿਰ ਅਸੀਂ ਸਵੀਕਾਰ ਨਹੀਂ ਕਰਾਂਗੇ, ਤੁਸੀਂ ਕੀ ਕਹੋਗੇ ਇਹਦੇ ਵਿੱਚ?
ਵੇਖੋ ਜੀ, ਹੁਣ ਲੰਮੀ ਕੰਮ ਹੋ ਜਾਣੀ ਗੱਲ ਕਿ ਸਾਡੇ ਜਿਹੜੇ ਜਿੱਡੇ ਵੀ ਵੱਡੇ ਲੀਡਰ ਆ, ਉਹਨਾਂ ਨੇ ਇਹੋ ਕਿਹਾ ਸੀ ਵੀ ਅਸੀਂ ਇਮਾਨਦਾਰ ਬੰਦੇ ਚੁਣਾਂਗੇ, ਆਮ ਆਦਮੀ ਘਰ ਚੁਣਾਂਗੇ, ਪਰ ਇਹ ਆਮ ਆਦਮੀ ਨਹੀਂ ਰਹਿ ਗਏ, ਖਾਸ ਆਦਮੀ ਲੈ ਲਿਆ ਕੇ ਸਾਡੇ ਦੂਜੇ ਪਾਰਟੀਆਂ ਚੋਂ ਸਾਡੇ ਸਿਰ ਤੇ ਮੜ੍ਹ ਰਹੇ ਆ। ਅਸੀਂ ਇਹਨਾਂ ਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤਾਂ ਸਿਰਫ ਗੁਰਦੇਵ ਸੰਧੂ ਨੂੰ ਟਿਕਟ ਮਿਲੇ ਤੇ ਸਾਥ ਦੇਵਾਂਗੇ, ਵਰਨਾ ਅਸੀਂ ਕਿਸੇ ਨੂੰ ਹੋਰ ਨਹੀਂ ਸਾਥ ਦੇਵਾਂਗੇ।
ਅਗਰ ਬਾਹਰੀ ਬੰਦੇ ਨੂੰ ਟਿਕਟ ਮਿਲ
ਉਹ ਵੇਖੋ ਜੀ, ਅਸੀਂ ਪਾਰਟੀ ਨਾਲ ਆਪਣੇ ਲੀਡਰ ਨਾਲ ਸਲਾਹ ਕਰਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਉਹਦੇ ਬਾਰੇ ਕੀ ਕਰਨਾ ਹੈ, ਉਹ ਅਸੀਂ ਇਸ ਟਾਈਮ ਨਹੀਂ ਕਹਿ ਸਕਦੇ। ਨਹੀਂ ਜੀ, ਅਸੀਂ ਨਹੀਂ ਇਸ ਟਾਈਮ ਨਹੀਂ ਕੀਤਾ ਜਾਏਗਾ। ਉਹ ਅਸੀਂ ਸਾਡੇ ਜੋ ਗੁਰਦੇਵ ਸੰਧੂ ਆ।
ਜੇ ਬਾਹਰੀ ਕਿਸੇ ਬੰਦੇ ਨੂੰ ਟਿਕਟ ਮਿਲਦੀ ਹੈ?
ਮੈਂ ਉਹੀ ਕਹਿ ਰਿਹਾ ਜੀ, ਅਸੀਂ ਜੇ ਬਾਹਰੀ ਬੰਦੇ ਟਿਕਟ ਮਿਲ ਜਾਂਦੀ, ਅਸੀਂ ਆਪਣੇ ਗੁਰਦੇਵ ਸੰਧੂ ਕੈਂਡੀਡੇਟ ਸਾਰੇ ਆਪਣੇ ਵਰਕਰ ਸਲਾਹ ਕਰਾਂਗੇ, ਅਸੀਂ ਗਾਂਹ ਦੀ ਆਉਣ ਨੀਤੀ ਹੀ ਕੀ ਕਰਨੀ ਆ।
ਮੇਰਾ ਨਾਮ ਸੁਖਦੀਪ ਸਿੰਘ ਹੈ, ਤਰਨਤਾਰਨ ਦੇ ਨਿਵਾਸੀ ਹਾਂ ਜੀ। ਅਸੀਂ ਅੱਜ ਗੱਠਜੋੜ ਕੀਤਾ ਇਸੇ ਕਰਕੇ ਵੀ ਇਹ ਤੇ ਸਰਦਾਰ ਗੁਰਦੇਵ ਸਿੰਘ ਸੰਧੂ, ਇਹਨਾਂ ਨੂੰ ਸੀਟ ਮਿਲਣੀ ਚਾਹੀਦੀ ਆ। ਆਰਮੀ ਚੋਂ ਰਿਟਾਇਰ ਵਾਂ, ਐਕਸ ਮੈਨ ਵਾਂ। ਅਸੀਂ ਇਸ ਟਾਈਮ ਮੈਂ ਸਕੂਲ ਦੀ ਡਿਊਟੀ ਕਰ ਰਿਹਾ ਵਾਂ। ਹਰ ਇੱਕ ਬੱਚੇ ਦੇ ਨਾਂ ਤੇ ਵੀ ਗੁਰਦੇਵ ਸਿੰਘ ਸੰਧੂ ਦਾ ਨਾਮ ਆ, ਕਿਉਂਕਿ ਇਹ ਔਨ ਗਰਾਊਂਡ ਤੇ ਕੰਮ ਕਰ ਰਹੇ ਨੇ। ਜਦੋਂ ਮਰਜ਼ੀ ਆਫਿਸ ਜਾ ਕੇ ਆਪਾਂ ਕੰਮ ਕਰਾ ਸਕਦੇ ਹਾਂ, ਕੋਈ ਵੀ ਬੰਦਾ ਨਾਰਮਲ ਚੱਲ ਜੇ, ਗਰਾਊਂਡ ਤੇ ਕੰਮ ਕਰਨ ਵਾਲੇ ਇਨਸਾਨ ਨੇ। ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਸੀਟ ਮਿਲੇ ਤੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਵਾਂ।
ਹਾਂਜੀ, ਤੁਹਾਡਾ ਨਾਮ ਜੀ?
ਵਰਿੰਦਰ ਧਾਮੀ ਜੀ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਪਹਿਲਾਂ ਤੁਹਾਡਾ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਹੁਣ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਅੱਜ ਜਿਮਨੀ ਚੋਣ ਆ ਰਹੀ ਆ, ਇਹਦੇ ਵਿੱਚ ਕੁਝ ਬਾਹਰੀ ਉਮੀਦਵਾਰ ਵੀ ਚਲੋ ਪਾਰਟੀ ਸ਼ਾਮਲ ਕਰਨੀ ਆ, ਹਨਾ, ਪਾਰਟੀ ਕੁਝ ਆਉਂਦੇ ਕੁਝ ਜਾਂਦੇ ਆ, ਪਰ ਅਸੀਂ ਪਾਰਟੀ ਤੋਂ ਇੱਕ ਮੰਗ ਰੱਖਦੇ ਆ ਕਿ ਸਾਡੀ ਇਕੱਲੀ ਮੇਰੀ ਮੰਗ ਨਹੀਂ ਹੈ, ਇਹ ਪੂਰੇ ਹਲਕੇ ਦੀ ਮੰਗ ਆ। ਜੇਕਰ ਤੁਸੀਂ ਪੱਤਰਕਾਰ ਵੀਰ ਜਾਂਦੇ ਜੇ ਵਿਚਰਦੇ, ਤੁਹਾਨੂੰ ਵੀ ਪਤਾ ਕਿ ਹਰ ਚੌਥੇ ਤੀਜੇ ਬੰਦੇ ਦੀ ਜ਼ਬਾਨ ਤੇ ਗੁਰਦੇਵ ਸੰਧੂ ਦਾ ਨਾਮ ਆ, ਕਿਉਂਕਿ ਇਹ ਅੱਜ ਤੋਂ ਨਹੀਂ ਆ, ਬਹੁਤ ਲੰਬੇ ਸਮੇਂ ਤੋਂ ਜਾਣਦਾ ਸੱਚ ਦੀ ਸੰਸਥਾ ਦੇ ਨਾਂ ਦੇ ਲੋਕਾਂ ਦੇ ਕੰਮ ਕਰਦੇ ਆ ਰਹੇ ਆ। ਹੁਣ ਵੀ ਕੋਈ ਵੀ ਆ ਜੇ, ਕਿਸੇ ਨੂੰ ਮਨਾ ਨਹੀਂ ਕਰਦੇ, ਕੰਮ ਕਰਦੇ ਆ ਤੇ ਲੋਕਾਂ ਨੂੰ ਚਾਹੀਦਾ ਕੰਮ ਵਾਲਾ ਬੰਦਾ। ਹੋਰ ਲੋਕਾਂ ਲੀਡਰ ਤੇ ਜਿਹੜਾ ਮਰਜ਼ੀ, ਇਹ ਬੰਦਾ ਲੀਡਰ ਵਾਲਾ ਖੜਨ ਵਾਲਾ। ਤੇ ਸਾਡੀ ਇੱਕੋ ਮੰਗ ਆ ਪਾਰਟੀ ਨੂੰ ਵੀ ਜੋ ਤੁਸੀਂ ਟਿਕਟ ਦੇਣੀ ਆ ਤੇ ਗੁਰਦੇਵ ਸੰਧੂ ਨੂੰ, ਜਿਹਨੇ ਪੁਰਾਣੀ ਮਿਹਨਤ ਕੀਤੀ ਆ, ਉਹਨੂੰ ਟਿਕਟ ਦਿਓ। ਜਿੰਨੇ ਵੀ ਵਰਕਰ ਆ, ਵਰਕਰ ਨਹੀਂ, ਮੈਂ ਕਹਿੰਦਾ ਵੀ ਆਮ ਤੌਰ ਤੇ ਜਿੰਨੇ ਲੋਕਾਂ ਨੂੰ ਮਿਲਦੇ ਬਾਜ਼ਾਰ 'ਚ ਜਾਂ ਗਲੀ ਮੁਹੱਲੇ ਮਿਲਦੇ ਆ, ਉਹ ਸਾਰੇ ਇੱਕੋ ਕਹਿੰਦੇ ਆ ਵੀ ਯਾਰ ਜੇ ਤੁਸੀਂ ਗੁਰਦੇਵ ਸੰਧੂ ਨੂੰ ਟਿਕਟ ਨਾ ਦਿੱਤੀ ਤੇ ਵੀ ਸਾਨੂੰ ਨਾ ਕਿਹੋ ਵੋਟਾਂ ਪਾਉਣ ਤੇ। ਹੋਰ ਮੁਹੱਲਿਆਂ ਵਿੱਚ ਵੀ ਗੁਰਦੇਵ ਸੰਧੂ ਟਿਕਟ ਨਾ ਮਿਲੀ ਤੇ ਸਾਨੂੰ ਵੋਟਾਂ ਨਾ ਕਿਹੋ ਕਿ ਅਸੀਂ ਗੁਰਦੇਵ ਸੰਧੂ ਦੇ ਨਾਲ ਆ, ਗੁਰਦੇਵ ਸੰਧੂ ਚੰਗਾ ਬੰਦਾ ਹੈ। ਤੇ ਇਸ ਕਰਕੇ
ਗਗਨ ਅਨਮੋਲ ਮਾਨ ਨੇ ਅਸਤੀਫਾ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਜੋ?
ਵੇਖੋ ਜੀ, ਉਹ ਉਹਦਾ ਪਰਸਨਲ ਮੈਟਰ ਹੈ, ਉਹਨੇ ਦੇਤਾ ਅਸਤੀਫਾ, ਉਹਨੂੰ ਨਹੀਂ ਕੋਈ ਸਿਸਟਮ ਸਹੀ ਲੱਗਾ। ਉਹਨੇ ਅਸਤੀਫਾ ਪਹਿਲਾਂ ਵੀ ਦਿੱਤਾ ਸੀ, ਉਦੋਂ ਪਾਰਟੀ ਨੇ ਪ੍ਰਵਾਨ ਨਹੀਂ ਕੀਤਾ ਸੀ, ਹੁਣ ਦੁਬਾਰਾ ਉਹਨੇ ਅਸਤੀਫਾ ਦੇਤਾ, ਇਸ ਕਰਕੇ ਉਹਦਾ ਪਰਸਨਲ ਮੈਟਰ ਹੈ, ਆਪਾਂ ਉਹਦੇ ਵਿੱਚ ਕੁਝ ਨਹੀਂ ਜਾਣ ਸਕਦੇ।
ਨਾਮ ਜੀ?
ਮੈਂ ਗੁਰਜੀਤ ਸਿੰਘ ਝਾਮਕਾ, ਬਲਾਕ ਪ੍ਰਧਾਨ ਤਰਨਤਾਰਨ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੁੰਦੇ ਅੱਜ ਦਾ ਇਕੱਠ ਕੇ ਕੀਤਾ?
ਜਿਹੜਾ ਅੱਜ ਦਾ ਇਕੱਠ ਹੈ, ਇਹ ਗੁਰਦੇਵ ਸੰਧੂ ਦੇ ਘਰ ਕੀਤਾ ਗਿਆ ਸੀਗਾ, ਜੋ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ ਤੇ ਮੈਂ 2020 ਤੋਂ ਲਗਾਤਾਰ ਪਾਰਟੀ ਦਾ ਬਲਾਕ ਪ੍ਰਧਾਨ ਆ ਤੇ ਸ਼ਹਿਰ ਦੀ ਜਿਹੜੀ ਜ਼ਿੰਮੇਵਾਰੀ 2022 ਦੇ ਵਿੱਚ ਹੀ ਬੜੇ ਵਧੀਆ ਤਰੀਕੇ ਨਾਲ ਸਾਂਭੀ ਸੀ ਸਾਰੀ ਟੀਮ ਨੇ।
ਤੇ ਜਿਹੜੇ ਗੁਰਦੇਵ ਸੰਧੂ ਨੇ, ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਤੇ ਬੜੇ ਨਿਡਰ ਵਰਕਰ ਵੀ ਨੇ। 2022 ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਜਿਹੜੀ ਨਿਭਾਈ ਸੀਗੀ ਤੇ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਦਵਾ ਕੇ ਆਮ ਆਦਮੀ ਪਾਰਟੀ ਨੂੰ ਜੇਤੂ ਕਰਾਰ ਦਿੱਤਾ ਸੀਗਾ। ਹੁਣ ਵੀ ਮੇਰੀ ਪਾਰਟੀ ਤੋਂ ਮੰਗ ਆ ਕਿ ਸਾਡੇ ਜਿਹੜੇ ਗੁਰਦੇਵ ਸੰਧੂ ਜੀ ਆ, ਉਹਨਾਂ ਨੂੰ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਜਾਵੇ ਤੇ ਜਿਹੜੀ ਇਹ ਟਿਕਟ ਆ, ਜਿਹੜੀ ਸੀਟ ਆ ਤਰਨਤਾਰਨ ਹਲਕੇ ਤੋਂ, ਤੇ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ ਜਿੱਤ ਕੇ। ਸਾਰੇ ਜਿਹੜੇ ਵਰਕਰ, ਵਲੰਟੀਅਰ, ਸੀਨੀਅਰ ਆਗੂ, ਸਾਰਾ ਸੰਗਠਨ ਜਿਹੜਾ ਵਾ ਉਹ ਗੁਰਦੇਵ ਸੰਧੂ ਦੇ ਨਾਲ ਆ। ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ ਤੇ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਆ ਤੇ ਉਹਨਾਂ ਨੂੰ ਇਹ ਜਿਹੜੀ ਸੀਟ ਹਰ ਹਾਲਤ ਦੇ ਵਿੱਚ ਅਸੀਂ ਜਿਤਾਵਾਂਗੇ। ਧੰਨਵਾਦ।
ਨਾਮ ਜੀ?
ਗੁਰਸੇਵਕ ਸਿੰਘ ਜੀ, ਵਾਰਡ ਨੰਬਰ 9 ਤੋਂ ਮੈਂ।
ਗੁਰਦੇਵ ਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਤੁਸੀਂ ਇੱਥੇ ਇਕੱਠ ਕੀਤਾ ਗੁਰਦੇਵ ਸਿੰਘ ਦਾ?
ਪਹਿਲਾਂ ਤੇ ਤੁਹਾਡਾ ਨਿੱਘੇ ਸੁਨੇਹਾ ਤੇ ਇੱਥੇ ਸਾਰੇ ਮੀਡੀਆ ਵਾਲੇ ਵੀਰਾਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਜੀ ਸਾਡੇ ਸੱਚ ਦਾ ਸਾਥ ਸੰਸਥਾ ਤੇ ਆਮ ਆਦਮੀ ਪਾਰਟੀ ਦੇ ਇੱਥੇ ਸਾਰੇ ਵੀਰ ਵਰਕਰ ਪਹੁੰਚੇ ਆ ਤੇ ਕੁਝ ਦਿਨਾਂ ਤੋਂ ਨਾ ਫੋਨ ਤੇ ਇੱਧਰ ਉੱਧਰ ਗੱਲਾਂ ਹੁੰਦੀਆਂ ਵੀ ਆਪਣੀ ਗਾਂਹ ਰਾਜਨੀਤੀ ਕੀ ਆ, ਕਿੱਦਾਂ ਵਾ। ਤਾਂ ਅੱਜ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਗੁਰਦੇਵ ਸਿੰਘ ਸੰਧੂ ਦੇ ਹੱਕ 'ਚ ਜਿਹੜਾ ਵਾ ਇਹ ਇਕੱਠ ਕੀਤਾ ਵਾ ਤੇ ਪਾਰਟੀ ਤੋਂ ਮੰਗ ਕਰਦੇ ਆ ਵੀ ਉਹਨਾਂ ਨੂੰ ਐਤਕੀਂ ਜਿਹੜੀ ਜਿਮਨੀ ਚੋਣ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਉਹ ਜਦੋਂ ਦਾ ਆਪਣਾ ਡਾਕਟਰ ਸੋਹਲ ਦੇ ਨਾਲ ਸੈਕਿੰਡ ਹੀ ਲਾ ਲਓ ਤੁਸੀਂ ਵੀ ਸੈਕਿੰਡ ਐਮਐਲਏ ਉਹਨਾਂ ਨੂੰ ਹੀ ਸਮਝਿਆ ਜਾਂਦਾ, ਮਿੰਨੀ ਐਮਐਲਏ, ਤੇ ਉਹ ਲੋਕਾਂ ਵਿੱਚ ਵਿਚਰਨ ਆ, ਪਿੰਡਾਂ 'ਚ ਜਾਂਦੇ ਆ, ਮਾਨ ਸਤਿਕਾਰ ਸਾਰੇ ਪਿੰਡਾਂ ਤੋਂ ਮਿਲਦੇ ਆ ਵਾ। ਇਸ ਕਰਕੇ ਸਾਡੀ ਪੂਰੀ ਮੰਗ ਵਾ ਪਾਰਟੀ ਕੋਲੋਂ ਵੀ ਉਹਨਾਂ ਨੂੰ ਟਿਕਟ ਦੇ ਕੇ ਉਹਨਾਂ ਦਾ ਜਿਹੜਾ ਹੈਗਾ ਵਾ ਮੁੱਲ ਪਾਇਆ ਜਾਵੇ।
ਅਗਰ ਨਹੀਂ ਟਿਕਟ ਮਿਲਦੀ, ਕਿਸੇ ਬਾਹਰਲੇ ਨੂੰ ਮਿਲ ਜਾਂਦੀ, ਤੇ ਫਿਰ ਤੁਹਾਡਾ ਕੀ ਰੋਲ ਹੋਵੇਗਾ?
ਜੇ ਬਾਹਰਲੇ ਪਾਰਟੀ ਕੋਈ ਇਦਾਂ ਦਾ ਫੈਸਲਾ ਲੈਂਦੀ ਆ ਤੇ ਫਿਰ ਅਸੀਂ ਆਪਣੇ ਜਿੰਨੇ ਮੋਹਤਬਰ ਸੱਜਣ ਇੱਥੇ ਪਹੁੰਚੇ ਆ ਸੰਸਥਾ ਦੇ ਤੇ ਆਮ ਆਦਮੀ ਪਾਰਟੀ ਦੇ, ਅਸੀਂ ਆਪਣਾ ਸਲਾਹ ਮਸ਼ਵਰਾ ਕਰਕੇ ਵੀ ਅਗਾੜੀ ਕਿੱਦਾਂ ਦਾ ਸਟੈਪ ਲੈਂਦੇ ਆ ਤੇ ਉਹ ਫਿਰ ਅਸੀਂ ਮੌਕੇ ਤੁਹਾਨੂੰ ਜ਼ਰੂਰ ਦੱਸਾਂਗੇ।